ਬਿਲਕੁਲ ਨਹੀਂ ਚੱਕਣ ਦੀ ਜੀ ਇਹ ਨੂੰ ਸੈਟ ਕੀਤਾ ਕਿ ਕੁਝ ਬਰਾਦ ਹੋਇਆ ਕਿ ਨਹੀਂ ਹੋ ਰਿਹਾ ਦੀ ਮਾਨਜੋਗ ਡਿਪਟੀ ਕਮਿਸ਼ਨਰ ਜਤਿੰਦਰ ਜੋਰਵਾਲੀ ਦੇ ਦਿਸ਼ਾ ਨਿਰੇਸ਼ਾਣੇ ਮਤਾਬਕ ਅੱਜ ਅਸੀਂ ਡੜਵਾ ਦੇ ਵਿੱਚ ਇੱਕ ਸੰਦੀਪ ਮਿਲਕ ਮਿਲਕ ਸੈਂਟਰ ਦੇ ਵਿੱਚ ਰੇਡ ਕੀਤੀ ਸੀ ਤੇ ਉੱਥੋਂ ਪਨੀਰ ਤੇ ਦੁੱਧ ਦੇ ਸੈਂਪਲ ਲਏ ਗਏ ਤੇ ਉਹਨਾਂ ਆਪਣਾ ਜਿਹੜਾ ਸਾਰਾ ਸਮਾਨ ਸੀ ਜਿੱਥੇ ਉਹ ਆਪਣਾ ਰਾਮਟੀਅਰ ਸਟੋਰ ਕਰਦਾ ਸੀ ਜਿੱਦਾਂ ਜਸਟ ਲਾਈਕ ਰਿਫਾਈਨਡ ਰੀਫਾਈਨਡ ਵਾਲਾ ਹੋਇਆ ਤੇ ਸੁੱਕਾ ਦੁੱਧ ਜਿਹਨੂੰ ਆਪਾਂ ਕਹਿੰਦੇ ਆ ਤੇ ਦੁੱਧ ਬਣਾਉਣ ਵਾਲੇ ਜਿਹੜੇ ਪ੍ਰੋਡਕਟਸ ਆ ਮਟੀਰੀਅਲ ਉਹ ਸਾਰਾ ਉਹਨੇ ਆਪਣਾ ਇੱਕ ਦਿਲਬਾਹ ਕੋਰਿਆ ਰੋਡ ਦੇ ਉੱਤੇ ਹਰੀਆਂ ਆਈਸ ਫੈਕਟਰੀ ਦੇ ਵਿੱਚ ਰੱਖਿਆ ਹੋਇਆ ਸੀ ਤੇ ਅੱਜ ਜੇ ਜੋ ਉਹਨੂੰ ਖਲਾ ਕੇ ਦੇਖਿਆ ਤਾਂ ਇੱਥੋਂ ਸਾਨੂੰ ਤਕਰੀਬਨ 278 ਟੀਨ ਰਿਫਾਈਨਡ ਦੇ ਮਿਲੇ ਆ 70 ਟੀਨ ਖਾਲੀ ਮਿਲੇ ਆ ਉਹਦੇ ਨਾਲ ਤੇ ਸਕਿਮਡ ਮਿਲਕ ਪਾਊਡਰ ਦੇ ਜਿਹੜੇ ਸਾਡੇ ਕੋਲ 13 ਪੈਕੇਟ ਉਹ ਇਥੇ ਰਿਪੋਰਟ ਪਈ ਸੀ ਤੇ ਇੱਕ ਜਿਹੜਾ ਸੀ ਸੋਰੀਟੋਲ ਹੁੰਦਾ ਜਿਹੜਾ ਕਿ ਦੁੱਧ ਬਣਾਉਣ ਦੇ ਵਿੱਚ ਹੈਲਪਫੁਲ ਹੁੰਦਾ ਉਹ ਸਾਨੂੰ ਇਥੋਂ 100 ਲੀਟਰ ਦੇ ਕਰੀਬ ਉਹ ਮਿਲਿਆ ਤੇ ਅਸੀਂ ਸਾਰੀਆਂ ਇਹਨਾਂ ਚੀਜ਼ਾਂ ਦੇ ਸੈਂਪਲ ਲੈ ਕੇ ਖਰਗ ਲੈਬ ਦੇ ਵਿੱਚ ਕੱਲ ਸਵੇਰੇ ਚਲੇ ਜਾਣਗੇ ਤੇ ਰਿਪੋਰਟ ਆਉਣ ਤੋਂ ਬਾਅਦ ਬਣਦੀ ਕਾਰਵਾਈ ਕਰਨ ਲਈ ਲਿਖਿਆ ਜਾਵੇ ਇਹ ਜਿਹੜੀ ਪ੍ਰੈਕਟਿਸ ਇਹ ਸਿਰਫ ਪਹਿਲਾਂ ਵੀ ਇਸ ਤਰ੍ਹਾਂ ਕੰਮ ਕਰ ਰਹੇ ਹਾਂ ਜੀ ਜਾਂ ਉਸ ਤੋਂ ਬਿਨਾਂ ਵੀ ਜ਼ਰੂਰੀ ਹਾਂ ਇਹਨਾਂ ਦਾ ਪਹਿਲਾਂ ਵੀ ਅਸੀਂ ਇੱਕ ਵਾਰੀ ਪਹਿਲਾਂ ਵੀ ਸੈਂਪਲ ਭਰਿਆ ਸੀ ਉਹ ਵੀ ਕੇਸ ਚੱਲ ਰਿਹਾ ਸਾਡੇ ਕੋਲ ਰਿਪੀਟਡਲੀ ਕੰਪਲੇਂਟਸ ਬਹੁਤ ਆ ਰਹੀਆਂ ਸੀ ਵੀ ਇਹ ਜਿਹੜੇ ਸੈਂਟਰ ਦੇ ਵਿੱਚ ਕਾਫੀ ਜ਼ਿਆਦਾ ਮਿਲਾਵਟ ਚੱਲ ਰਹੀ ਹੈ। ਇਹ ਬੜੇ ਤੱਜੇ ਚੱਲ ਰਹੀ ਹੈ। ਹਾਂ ਇਹਦੇ ਵਿੱਚ ਸਾਡੇ ਕੋਲ ਜਿਹੜੇ ਰਿਪੀਟਡਲੀ ਕੰਪਲੇਂਟਸ ਸਾਰੇ ਅਸੀਂ ਉਹ ਇਹੀ ਸੀ ਕਿ ਲਾਰਸਕੇਲ ਦੇ ਉੱਤੇ ਇੱਥੇ ਕੰਮ ਹੋ ਰਿਹਾ। ਜਦੋਂਕਰ ਇਹ ਪ੍ਰੋਡਕਟ ਤੁਹਾਡੇ ਕੋਲ ਰਿਹਾ ਹੈ ਇਹ ਸਾਡੇ ਦਿੱਤੇ ਗਏ ਨੇ ਪੁਨਾ ਕੋ ਸਾਡੇ ਨਾਲ ਤੁਹਾਨੂੰ ਜਿਦਾਂ ਲਈ। ਦੇਖੋ ਇਹ ਜਿਹੜਾ ਇਹ ਸਾਰਾ ਪਨੀਰ ਦੁੱਧ ਸਾਰਾ ਜਿਹੜਾ ਮਟੀਰੀਅਲ ਅਸੀਂ ਰਿਕਵਰ ਕੀਤਾ ਇਹ ਤੋਂ ਜੇ ਤਿਆਰ ਹੋ ਕੇ ਕੋਈ ਵੀ ਖਾਂਦਾ ਹੈ ਕਾ ਬਲੱਡ ਪ੍ਰੈਸ਼ਰ ਕੋਲੇਸਟ੍ਰੋਲ ਦਾ ਵਧਣਾ ਸ਼ੂਗਰ ਇਹ ਸਾਰੀਆਂ ਕੈਂਸਰ ਕਰਦੇਆਂ ਬਿਮਾਰੀਆਂ ਨੂੰ ਨਿਯੰਤਰਣ ਦਿੰਦੇ ਆ ਅਸੀਂ ਬਟ ਪਹਿਲਾਂ ਇਹ ਬਿਮਾਰੀਆਂ ਬਿਲਕੁਲ ਨਹੀਂ ਹੁੰਦੀਆਂ ਸੀ ਆ ਹੁਣ ਹਰ ਬੰਦਾ ਬਲੱਡ ਪ੍ਰੈਸ਼ਰ ਦੀ ਬਿਮਾਰੀ ਨਾਲ ਸ਼ੂਗਰ ਦੀ ਬਿਮਾਰੀ ਨਾਲ ਤੇ ਜਿੰਨੇ ਵੀ ਹਾਰਟ ਦੀ ਡਿਜ਼ੀਜ਼ ਨੇ ਸਾਰੀਆਂ ਉਹ ਸਾਰੀ ਇਹਨਾਂ ਚੀਜ਼ਾਂ ਨਹੀਂ ਸੀ ਦੇਣਾ ਇਹ ਸਰ ਜਿਹੜੇ ਪ੍ਰੈਕਟਿਸ ਕਰਦੇ ਸੀ ਇਸ ਤੋਂ ਵੀ ਕਿਤੇ ਕਿਤੇ ਦੇ ਲੇ ਜਾ ਕੇ ਦੇਖਦੇ ਸੀ ਕੁਸ਼ਲ ਪੋਸ਼ਣ ਜਿਹਾ ਪਤਾ ਲੱਗੇ ਨਹੀਂ ਉਹ ਸਾਨੂੰ ਆਪ ਹੁਣ ਮਿਲੇ ਨਹੀਂ ਬਾਰ ਬਾਰ ਫੋਨ ਵੀ ਕੀਤਾ ਫੋਨ ਦੇ ਨਹੀਂ ਆਏ ਪਰ ਇਹ ਵੀ ਅਲੱਗ-ਅਲੱਗ ਜਗ੍ਹਾ ਦੇ ਵਿੱਚ ਪੰਜਾਬ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹ ਜਾ ਰਿਹਾ ਸਾਰਾ ਸਮਾਨ ਸਰ ਜਿਲ੍ਹੇ ਦੀ ਪ੍ਰਾਪਰਟੀ ਹੈ ਜੀ ਉਹਨਾਂ ਨੂੰ ਪ੍ਰਾਪਰਟੀ ਕਰਦੇ ਹਾਂ ਜਿਨ੍ਹਾਂ ਦੀ ਪ੍ਰਾਪਰਟੀ ਹੈ ਉਹਨਾਂ ਪ੍ਰਾਪਰਟ ਉਹਨਾਂ ਇਹਨਾਂ ਨੂੰ ਕਿਰਾਏ ਦਿੱਤੀ ਹੋਈ ਹੈ ਉਹ ਅਸੀਂ ਉਹਨਾਂ ਤੋਂ ਕਿਰਾਏ ਨਾਮ ਵੀ ਲੈ ਲਿਆ ਤੇ ਅਸੀਂ ਉਹਨਾਂ ਦਾ ਨਾਮ ਵੀ ਵਿੱਚ ਲਿਖ ਰਹੇ ਹਾਂ ਦੇਖੋ ਅੱਜ ਅਸੀਂ ਸਿੰਗਲਾ ਮਿਲਕ ਜਿਲਿੰਗ ਸੈਂਟਰ ਮੰਦੀਪ ਕੁਮਾਰ ਦੇ ਓਨਰ ਨੇ ਇਹਨਾਂ ਦੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਆ ਰਹੀਆਂ ਸੀ ਵੀ ਇਹ ਪਨੀਰ ਦੀ ਸਪਲਾਈ ਅਲੱਗ-ਅਲੱਗ ਸ਼ਹਿਰਾਂ 'ਚ ਕਰਦੇ ਨੇ ਤੇ ਅਸੀਂ ਕਾਫੀ ਦਿਨਾਂ ਤੋਂ ਅਸੀਂ ਟਰੇਸ ਕਰ ਰਹੇ ਸੀ ਵੀ ਕੋਈ ਐਵੀਡੈਂਸ ਪ੍ਰੋਪਰ ਮਿਲੇ ਤਾਂ ਅਸੀਂ ਪ੍ਰੋਪਰ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਤੇ ਅਸੀਂ ਸਾਰੀ ਇਨਕੁਆਇਰੀ ਕਰਕੇ ਫੇਰ ਹੀ ਅੱਜ ਆਏ ਸੀ ਇੱਥੇ ਤੇ ਇਹਨਾਂ ਦੇ ਅਸੀਂ ਪੰਜ ਸੈਂਪਲ ਲੱਤੇ ਨੇ ਦੋ ਇਹਨਾਂ ਦੇ ਜਿਹੜਾ ਸੈਂਟਰ ਹੈ ਉੱਥੋਂ ਅਸੀਂ ਸੈਂਪਲ ਕਲੈਕਟ ਕੀਤੇ ਨੇ ਪਨੀਰ ਦਾ ਤੇ ਦੁੱਧ ਦਾ ਤੇ ਦੂਸਰੇ ਸਾਨੂੰ ਕਾਫੀ ਡਾਕਟਰ ਸਾਹਿਬ ਨੇ ਦੱਸਿਆ ਜਿਵੇਂ ਕਾਫੀ ਕੁਆਂਟੀਟੀ 'ਚ ਸਾਨੂੰ ਰਿਫਾਈਨਡ ਆਇਲ ਜੋ ਮਿਕਸ ਪਨੀਰ ਬਣਾਉਣ ਲਈ ਇਹ ਮਿਕਸਿੰਗ ਕਰਦੇ ਨੇ ਆਈਡੈਂਟੀਫਾਈਡ ਪਨੀਰ ਬਣਾਉਂਦੇ ਨੇ ਉਹ ਸਾਰਾ ਮਟੀਰੀਅਲ ਸਾਨੂੰ ਅਸੀਂ ਮਿਲ ਚੁੱਕਿਆ ਸੀ ਸਾਰਾ ਇਹ ਜ਼ਬਤ ਕਰ ਲਿਆ ਤੇ ਇਹਨੂੰ ਅਸੀਂ ਸੀ ਕਰਕੇ ਜਾ ਰਹੇ ਹਾਂ ਰਿਪੋਰਟ ਆਉਣ ਤੱਕ ਅਗਲੀ ਜੋ ਵੀ ਕਾਰਵਾਈ ਹੋਊਗੀ ਰਿਪੋਰਟ ਆਉਣ ਤੋਂ ਬਾਅਦ ਹੀ ਹੋਊਗੀ ਇਸ ਤਰ੍ਹਾਂ ਦੇ ਖਿਲਵਾਲ ਜਿਹੜੇ ਲੋਕਾਂ ਨੇ ਇਹ ਦੇਖੋ ਬਹੁਤ ਜ਼ਿਆਦਾ ਮਤਲਬ ਲਾਰਜ ਸਕੇਲ ਤੇ ਚੱਲ ਰਿਹਾ ਹੈ ਇਹਨਾਂ ਵੱਲੋਂ ਜੋ ਚੰਡੀਗੜ੍ਹ ਸਪਲਾਈ ਜਿਵੇਂ ਮਰੇਲ ਕੋਟਲਾ ਦੇਵੀ ਵਿੱਚ ਸਾਨੂੰ ਕੰਪਲੇਂਟਸ ਆਈਆਂ ਸੀ ਵੀ ਇਹਨਾਂ ਦੀ ਸਪਲਾਈ ਹੋ ਰਹੀ ਹੈ ਧੂਰੀ ਵਿੱਚ ਸਪਲਾਈ ਕਰ ਰਹੇ ਨੇ ਹੋਰ ਸ਼ਹਿਰਾਂ 'ਚ ਵੀ ਜਿਵੇਂ ਨੇੜੇ ਨਾਲ ਲੱਗਦੇ ਸ਼ਹਿਰ ਨੇ ਬਟ ਇਹ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਮਤਲਬ ਖਿਲਵਾਲ ਚੱਲ ਰਿਹਾ ਹੈ ਅਸੀਂ ਪੂਰਾ ਯਤਨ ਕਰਾਂਗੇ ਵੀ ਸੰਗਰੂਰ ਜ਼ਿਲ੍ਹੇ ਚੋਂ ਪੂਰਾ ਸਫਾਇਆ ਕੀਤਾ ਜਾ ਸਕੇ ਮਲਬੂਤ ਕੋਰਾ ਦਾ ਤੇ ਡੀਸੀ ਸਾਹਿਬ ਮਾਨਯੋਗ ਸਾਡੇ ਨਾਲ ਨੇ ਇਸ سپورਟ ਕਰ ਰਹੇ ਨੇ ਸਾਡੀ ਤੇ ਅਸੀਂ ਪੂਰੀ ਮਤਲਬ ਦਿਲੋਂ ਹੋਂਐਸਟੀ ਨਾਲ ਇਸ ਚੀਜ਼ ਨੂੰ ਕਵਰ ਕਰ ਰਹੇ ਹਾਂ ਜਿਹੜੇ ਜਿਹੜੇ ਪ੍ਰੋਡਕਟ ਜਿਹੜੇ ਹੈਗੇ ਜੀ ਰਿਕਵਰ ਕੀਤੇ ਗਏ ਨੇ ਛਿੜਿ ਛਿੜਿ ਐਡਮਾ ਬਣਾਉ ਦੇ ਚਮਤਕਾਰ ਇਹ ਸਾਰਾ ਮਟੀਰੀਅਲ ਜੋ ਮਿਲਿਆ ਜਿਵੇਂ ਰੈਫਾਈਨਡ ਆਇਲਸ ਕਿੰਮ ਡੇ ਮਿਲਕ ਪਾਊਡਰ ਤੇ ਸੋਰਬਿਟੋਲ ਇਹ ਸਾਰਾ ਪਨੀਰ ਦੇ ਵਿੱਚ ਹੀ ਯੂਜ਼ ਹੁੰਦਾ ਜਿਵੇਂ ਆਪਾਂ ਅਡੈਕਟ੍ਰੇਟਰ ਪਨੀਰ ਕਹਿੰਦੇ ਆ ਉਹ ਸਾਰਾ ਉਸ ਤੋਂ ਹੀ ਤਰਮਲਾਵਤੀ ਪਨੀਰ ਤਿਆਰ ਹੁੰਦਾ ਹੈ ਤੇ ਦੁੱਧ ਦੀ ਜਿਵੇਂ ਦੁੱਧ ਤੋਂ ਨਾ ਬਣਾ ਕੇ ਰਿਫਾਈਨਡ ਆਇਲ ਤੋਂ ਹੀ ਬਣਾ ਰਹੀ ਸੀ ਇਹ ਜਿਹੜਾ ਦੀ ਪ੍ਰੋਪਰਟੀ ਹੈ ਜੀ ਕਿਰਾਏ ਦੀ ਦਿੱਤੀ ਹੋਈ ਆ ਉਹਨਾਂ ਦਾ ਵੀ ਵਿੱਚੇ ਮੇਰੇ ਨਾਲ ਗੱਲ ਹੋਇਆ ਜਿਵੇਂ ਉਹ ਵੀ ਕਾਰਵਾਈ ਹੋਈਗੀ ਕਿ ਕਿ ਦੇਖੋ ਲੀਗਲੀ ਲੀਗਲੀ ਉਹਨਾਂ ਵੱਲੋਂ ਇੱਕ ਲੀਗਲ ਡਾਕੂਮੈਂਟ ਸਾਨੂੰ ਦਿੱਤਾ ਗਿਆ ਜੋ ਕਿਰਾਏ ਤੇ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਸੀ ਬਿਲਡਿੰਗ ਹੈ ਤੇ ਇਸ ਕਰਕੇ ਉਹਨਾਂ ਤੇ ਜੋ ਮਤਲਬ ਅਸੀਂ ਇੱਕ ਐਵੀਡੈਂਸ ਦੇ ਤੌਰ ਤੇ ਤਾਂ ਇਨਕਲੂਡ ਕਰਾਂਗੇ ਬਟ ਉਹ ਅਗਲੀ ਅਦਾਲਤ ਦੀ ਕਾਰਵਾਈ ਹੈ ਕਿ ਉਹਨਾਂ ਕੋਲ ਇੱਕ ਹੈਗਾ ਚਾਰੀ ਸਮਾਲ ਖਾਨ ਦੇ ਉਹ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਉਹ ਇਹਨਾਂ ਨੂੰ ਅਸੀਂ ਜੋ ਵੀ ਬਣਦੀ ਹੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ